ਇਸ ਵਕਤ sidhumoosewala ਦੀ ਹਵੇਲੀ ਦੇ ਬਿਲਕੁਲ ਬਾਹਰ ਖੜੇ ਆ ਤਾਂ ਇੱਕ ਹੈਰਾਨ ਕਰਨ ਵਾਲੀ ਤਸਵੀਰ ਸਾਹਮਣੇ ਆਈ ਹੈ। ਇੱਕ ਬਾਈ ਮੇਰੇ ਨਾਲ ਖੜਾ ਹੈ ਤੇ ਉਸਦੇ ਬਾਪੂ ਜੀ ਤਾਂ ਉਹਨਾਂ ਦੀ ਅ, ਭੂਆ ਜੀ ਆ। ਤੁਸੀਂ ਇੱਕ ਰੇਹੜੀ ਜਿਹੜੀ ਜਗਾੜੂ ਰੇਹੜੀ ਆਪਾਂ ਕਹਿ ਦਿੰਦੇ ਆ, ਤਾਂ ਜਗਾੜੂ ਰੇਹੜੀ ਦੇ ਵਿੱਚ ਇਹ ਦੋਨੇ ਜਾਣੇ ਆਏ ਨੇ Amritsar ਤੋਂ। ਤਾਂ ਹੈਰਾਨ ਕਰਨ ਵਾਲੀ ਜਿਹੜੇ ਅ, ਹੈਰਾਨ ਕਰਨ ਵਾਲੀ ਗੱਲ ਹੈ ਔਰ ਇਹ ਵਧਾਈ ਦੇਣ ਵੀ ਪਹੁੰਚੇ ਨੇ ਤੇ ਇਹ ਕੁਝ ਮਜਬੂਰ ਵੀ ਨੇ। ਇਹ ਚਾਹੁੰਦੇ ਨੇ ਕਿ ਸਾਡੀ ਥੋੜੀ ਮਦਦ ਹੋ ਸਕੇ, ਇਸ ਕਰਕੇ ਇੱਥੇ ਪਹੁੰਚੇ ਨੇ। ਤਾਂ ਦੋਨਾਂ ਨੂੰ, ਇਹਨਾਂ ਦੋਨਾਂ ਜਾਣਿਆਂ ਨੂੰ, ਭੈਣ ਭਰਾ ਭੈਣ ਭਰਾ ਨੂੰ ਅੱਖਾਂ ਤੋਂ ਦਿਖਦਾ ਨਹੀਂ ਨਾ। ਇਹ- ਅ, ਇਸ ਮੁੰਡਾ, ਇਹ ਜਿਹੜਾ ਮੁੰਡਾ ਹੈ ਇਹਨਾਂ ਦਾ ਬੇਟਾ ਹੈ ਤਾਂ ਇਹ ਉਹਨਾਂ ਦੀ ਸਿਸਟਰ ਹੈ। ਇਹ ਦੋਨਾਂ ਜਣਿਆਂ ਨੂੰ, ਭੈਣ ਭਰਾ ਨੂੰ ਅੱਖਾਂ ਤੋਂ ਬਿਲਕੁਲ ਨਹੀਂ ਦਿਸਦਾ ਤੇ ਇੱਕ ਇਹ ਆਪਣੀ ਬੇਨਤੀ ਕਰਨ ਆਇਆ sidhumoosewala ਦੇ ਮਾਤਾ ਪਿਤਾ ਨੂੰ ਕਿ ਸਾਡੀ ਕੁਝ ਮਦਦ ਕੀਤੀ ਜਾਵੇ। ਬਾਈ, ਪਹਿਲਾਂ ਤਾਂ ਇਹ ਦੱਸੋ ਕਿ ਅ, ਇੰਨੀ ਦੂਰੋਂ ਕਿਉਂ ਆਉਣਾ ਹੋਇਆ? ਉੱਥੇ ਕੋਈ ਮਦਦ ਵਾਸਤੇ ਮਿਲਿਆ ਨਹੀਂ?
ਨਹੀਂ ਬਾਈ, ਉੱਥੇ ਤਾਂ ਕੋਈ ਮਦਦ ਕਰਨ ਵਾਲਾ ਕੋਈ ਬੰਦਾ ਨਹੀਂ ਹੈਗਾ ਅਤੇ ਇਹਨਾਂ ਨੂੰ ਜਮਾਂ ਹੀ ਅੱਖਾਂ ਤੋਂ ਦਿਖਦਾ ਨਹੀਂ ਬਾਈ। ਅਤੇ ਸਾਡੇ ਘਰ ਦੀ ਮਤਲਬ ਕਿ ਛੱਤ ਵੀ ਜਮਾਂ ਮਤਲਬ ਕਿ ਢੱਟ ਗਈ, ਕੋਈ ਵੀ ਬੰਦਾ ਨਹੀਂ ਮਦਦ ਕਰਦਾ ਹੈਗਾ। ਅਤੇ ਮੇਰੀ ਭੂਆ ਇੱਥੇ ਬਾਈ ਸਿੱਧੂ ਦੇ ਮਰੇ 'ਤੇ ਵੀ ਆਈ ਸੀ, ਦਸਵੇਂ 'ਤੇ ਵੀ ਆਈ, ਅਤੇ ਉਹਨੇ ਕਿਹਾ ਸੀ ਵੀ ਉਹਦੇ ਕੋਲ ਜਾਓ, ਤੁਹਾਡੀ ਮਦਦ ਮਦਦ ਕਰੂਗਾ ਪੂਰੀ। ਅਤੇ ਇਸ ਕਰਕੇ ਬਾਈ ਜੀ ਅੰਮ੍ਰਿਤਸਰੋਂ ਚੱਲ ਕੇ ਆਏ ਹਾਂ।
ਹੂੰ।
ਹਾਂਜੀ।
ਕਿੰਨੇ ਵਜੇ ਤੋਂ ਤੁਰੇ?
ਅਸੀਂ ਬਾਈ ਜੀ ਪੰਜ ਸੱਤ ਦਿਨ ਹੋ ਗਏ ਮਤਲਬ ਕਿ ਚੱਲੇ ਨੂੰ, ਮਤਲਬ ਕਿ ਜਿੱਥੇ ਰਾਤ ਪੈ ਜਾਂਦੀ ਉੱਥੇ ਰਾਤ ਖੜ੍ਹ ਜਾਂਦੇ ਸੀ।
ਉੱਥੇ ਰੁਕ ਜਾਂਦੇ?
ਹਾਂਜੀ।
ਰੋਟੀ ਪਾਣੀ ਦਾ ਕਿਵੇਂ ਚੱਲਦਾ ਸੀਗਾ?
ਰੋਟੀ ਪਾਣੀ ਬਾਈ ਜੀ ਇੱਦਾਂ ਹੀ ਕਿਸੇ ਕਾਰ ਵਾਲੇ ਬਾਈ ਨੂੰ ਕਹਿ ਦਈਦਾ, ਕੋਈ ਖਵਾ ਦਿੰਦਾ, ਕੋਈ ਨਹੀਂ ਵੀ ਖਵਾਉਂਦਾ।
ਕੋਈ ਕੰਮਕਾਰ ਕਰਦੇ ਹੋ?
ਕੰਮ ਕਾਰ ਦਿਹਾੜੀ ਦੱਪਾ ਭਾਜੀ।
ਹੂੰ।
ਹਾਂਜੀ।
ਪੜ੍ਹੇ ਲਿਖੇ ਹੋ?
ਨਹੀਂ, ਪੜ੍ਹੇ ਪੰਜ ਗਿਆ ਭਾਜੀ।
ਹੂੰ।
ਘਰ ਦੇ ਹਾਲਾਤ ਬਹੁਤ ਮਾੜੇ, ਇਸ ਕਰਕੇ ਫਿਰ ਪੜ੍ਹਿਆ ਨਹੀਂ ਗਿਆ।
ਬਹੁਤ ਗਰੀਬ ਮਾਤੜ ਅਸੀਂ, ਬਹੁਤ ਗਰੀਬ ਬੰਦੇ ਮਾਤੜ ਅਸੀਂ ਬਿਲਕੁਲ ਹੀ ਵੀ।
ਹਾਂਜੀ।
ਰੋਟੀ ਵੀ ਇੱਕ ਦਿਨ ਟਾਈਮ ਪੱਕਦੀ, ਇੱਕ ਦਿਨ ਟਾਈਮ ਨਹੀਂ ਪੱਕਦੀ।
ਹੂੰ। ਹੁਣ ਤੁਸੀਂ ਕੀ ਚਾਹੁੰਦੇ ਹੋ ਕਿ ਤੁਹਾਡੀ ਕੀ ਮਦਦ ਕਰਨ?
ਸਾਡੀ ਕੋਈ ਮਦਦ ਕੀਤੀ ਜਾਵੇ, ਸਾਡਾ
ਸਾਡੀ ਮਦਦ ਇਹੀ ਆ ਵੀ ਸਾਡਾ ਕੋਠੇ ਦੀ ਛੱਤ ਪੈ ਜਾਵੇ
ਛੱਤ ਪੈ
ਹੂੰ।
ਅਤੇ ਬਸ ਇਹੀ ਮਦਦ ਸਾਡੀ ਭਾਜੀ।
ਜਾਵੇ ਅਤੇ
ਹੂੰ। ਤੇ ਚਿੱਠੀ ਵਿੱਚ ਕੀ ਲਿਖ ਕੇ ਲੈ ਕੇ ਆਏ ਹੋ?
ਚਿੱਠੀ ਵਿੱਚ ਲਿਖਿਆ ਭਾਜੀ ਇਹ ਵੀ ਇਹਨਾਂ ਦੋਵਾਂ ਨੂੰ ਅੱਖਾਂ ਤੋਂ ਬਿਲਕੁਲ ਨਹੀਂ ਦੀਦਾ ਸ਼ੁਰੂ ਤੋਂ ਹੀ।
ਹੂੰ।
ਇਹਨਾਂ ਦੀ ਸੇਵਾ ਪਾਣੀ ਕਰੀਦਾ ਅਤੇ ਇਹੀ ਸਾਡੀ ਕਿ ਮਦਦ ਥੋੜ੍ਹੀ ਬਹੁਤੀ ਹੋ ਜਾਵੇ।
ਅੱਛਾ ਬਾਈ, ਅ, ਜਦੋਂ ਤੁਸੀਂ ਆ ਰੇਹੜੀ ਲੈ ਕੇ ਕਿਤੇ ਅ, ਗੇੜਾ ਵਗੈਰਾ ਲਾਉਂਦੇ ਹੋਣੇ ਨਾ, ਤੇ ਜਦੋਂ ਘਰੋਂ ਜਾਂਦੇ ਹੋ ਤਾਂ ਮਗਰ ਕੌਣ ਦਿਖਦਾ ਇਹਨਾਂ ਨੂੰ ਫਿਰ?
ਹਾਂਜੀ ਹਾਂਜੀ। ਇਹਨਾਂ ਨੂੰ ਬਾਈ ਫਿਰ ਘਰੇ ਬਹਿ ਜਾਂਦੇ ਆ, ਰੋਟੀ ਪਾਣੀ ਫੜਾ ਦਈਦਾ ਜੇ ਪੱਕਿਆ ਹੋਵੇ, ਨਹੀਂ ਤਾਂ ਫਿਰ ਇੱਦਾਂ ਹੀ ਮਹਾਰਾਜ ਦਾ ਨਾਮ ਜਪਦੇ ਰਹਿੰਦੇ।
ਭੁੱਖੇ ਵੀ ਰਹਿੰਦੇ ਹੋ?
ਹਾਂਜੀ।
ਕਿੰਨੇ ਕਿੰਨੇ ਦਿਨ?
ਦੋ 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 ਤਿੰਨ ਤਿੰਨ ਦਿਨ ਵੀ ਰਹਿਣਾ ਪੈਂਦਾ, ਚਾਰ ਚਾਰ ਦਿਨ ਵੀ ਬਾਈ।
ਹੂੰ।
ਹਾਂਜੀ।
ਹੁਣ ਕੁਛ ਖਾਧਾ?
ਰਾਤ ਦਾ ਭਾਜੀ ਕੁਝ ਨਹੀਂ ਖਾਧਾ ਹੈਗਾ, ਉੱਦਾਂ ਹੀ ਕਮਰੇ 'ਚ ਸਾਹਮਣੇ ਰੋਡ 'ਤੇ ਪੈ ਗਏ ਸੀ ਲੰਮੇ।
ਔਰ ਰੋਡ 'ਤੇ ਬਰਾਂਡਾ ਸੀ, ਉੱਥੇ ਲੰਮੇ ਪਏ ਸਾਂ।
ਮੈਂ ਇੱਕ ਵਾਰੀ ਚਾਹੁੰਦਾ ਕਿ ਕੈਮਰਾ ਇੱਧਰ ਮਾਰਿਆ ਜਾਵੇ ਇਹਨਾਂ ਵੱਲ। ਅ, ਨਾਲ ਆਪਣਾ ਇਹ ਡੌਗ ਵੀ ਲੈ ਕੇ ਆਏ ਨੇ, ਕੁੱਤਾ ਵੀ ਲੈ ਕੇ ਆਏ ਨੇ। ਤਾਂ ਇਹ ਇਸ ਮੁੰਡੇ ਦੀ ਭੂਆ ਜੀ ਨੇ, ਜਿਹੜਾ ਇਹਨਾਂ ਨੂੰ ਬਿਲਕੁਲ ਵੀ ਨਹੀਂ ਅੱਖਾਂ ਤੋਂ ਦਿਸਦਾ, ਤੇ ਇਹ ਮੁੰਡੇ ਦੇ ਫਾਦਰ ਸਾਹਿਬ ਨੇ। ਤਾਂ ਦੋਨੇ ਨੇਤਰਹੀਣ ਨੇ, ਤਾਂ ਫਿਰ ਵੀ ਇਹ ਇੰਨੀ ਦੂਰੋਂ ਇੱਥੇ ਪਹੁੰਚੇ ਨੇ, ਅ, ਵਧਾਈ ਦੇਣ ਵੀ ਪਹੁੰਚੇ ਨੇ ਤੇ ਅ, ਉਹਨਾਂ ਤੋਂ ਮਦਦ ਲੈਣ ਵੀ ਪਹੁੰਚੇ ਨੇ, ਤਾਂ ਕੁਝ ਮੇਲ ਹੋਇਆ ਉਹਨਾਂ ਦੇ ਨਾਲ, ਕੋਈ ਗੱਲਬਾਤ ਹੋਈ?
ਨਹੀਂ, ਅਜੇ ਨਹੀਂ ਭਾਜੀ, ਕਹਿੰਦੇ ਰਾਤੀ ਗਏ ਸੀ ਤੇ ਕਹਿੰਦੇ ਦਸ ਵਜੇ ਤੁਹਾਨੂੰ ਮਿਲਾ ਦੇਵਾਂਗੇ ਉਹਨਾਂ ਨਾਲ, ਮੁਲਾਜ਼ਮ ਸਾਹਿਬ ਕਹਿੰਦੇ ਸੀ।
ਹੂੰ
ਅਸੀਂ ਆਖਿਆ ਚਲੋ ਠੀਕ ਹੈ ਜੀ।
ਹੂੰ ਕੁਛ ਆਸ ਹੈ ਵੀ ਮਦਦ ਕਰਨਗੇ?
ਹਾਂਜੀ। ਹਾਂਜੀ, ਆਸ ਆ ਜੀ ਕਰਨਗੇ ਸਰਦਾਰ ਸਾਹਿਬ ਸਾਡੀ ਮਦਦ ਪੂਰੀ।
ਹੂੰ ਪਹਿਲੋਂ ਵੀ ਇਹਨਾਂ ਤੱਕ ਅ, ਪਹੁੰਚਣ ਦੀ ਕੋਸ਼ਿਸ਼ ਕੀਤੀ ਸੀਗੀ?
ਨਹੀਂ ਜੀ, ਪਹਿਲੋਂ ਸੁਣਿਆ ਤਾਂ ਹੈਗਾ ਸੀ ਤੇ ਸਾਡੇ ਕੋਲ ਉਦੋਂ ਮਤਲਬ ਕਿ ਕੋਈ ਸਾਧਨ ਨਹੀਂ ਹੈਗਾ ਸੀ ਤੇ ਆ ਕਿਸੇ ਬੰਦੇ ਨੇ ਮਤਲਬ ਕਿ ਸਾਨੂੰ ਲੈ ਕੇ ਦਿੱਤੀ ਹੈਗੀ, ਪੰਜਾਹ ਹਜ਼ਾਰ ਦੀ ਲੈ ਕੇ ਦਿੱਤੀ ਹੈਗੀ ਸਾਨੂੰ ਵੀ ਤੁਹਾਡਾ ਸਾਧਨ ਚਲੋ ਰੋਟੀ ਪਾਣੀ ਦਾ
ਆਹ ਗੱਡੀ ਲੈ ਕੇ ਦਿੱਤੀ ਕਿਸੇ ਨੇ। ਰੋਟੀ ਪਾਣੀ ਤੁਹਾਡਾ ਤੁਰਿਆ ਰਹੂ।
ਅੱਛਾ, ਜਦੋਂ ਇਹ ਰੇਹੜੀ ਹੈ ਨਹੀਂ ਸੀ ਤੇ ਉਦੋਂ ਕੀ ਕਰਦੇ ਹੁੰਦੇ ਸੀ ਫਿਰ?
ਕਿਸੇ ਨੇ ਲੈ। ਉਦੋਂ ਭਾਜੀ ਦਿਹਾੜੀ ਦਾ ਆਪਾਂ ਇੱਦਾਂ ਜੇ ਲੱਭ ਜਾਂਦਾ ਤੇ ਕਰ ਲਈਦਾ, ਨਹੀਂ ਤਾਂ ਫਿਰ ਮਹਾਰਾਜ ਦਾ ਨਾਮ ਜਪਦੇ ਘਰੇ ਬਹਿ ਜਾਈਦਾ।
ਪਰ ਜੇ ਆਪਾਂ Amritsar ਦੀ ਗੱਲ ਕਰੀਏ, ਉੱਥੇ ਬਹੁਤ ਸਾਰੀਆਂ ਐਨ ਜੀ ਓਸ ਹੋਣੀਆਂ ਨੇ ਜਾਂ ਹੋਰ ਵੀ ਵੱਡੇ ਵੱਡੇ ਲੋਕ ਹੋਣੇ ਨੇ ਜਿਹੜੇ ਮਦਦ ਕਰਨ ਲਈ, ਲੋਕਾਂ ਦੀ ਆਪਾਂ ਅਕਸਰ ਦੇਖਦੇ ਨੈੱਟ ਤੇ ਵੀਡੀਓ ਕਿ ਲੋਕ ਮਦਦ ਕਰਦੇ ਨੇ, ਤੇ ਉਹ ਉੱਥੇ ਕੋਈ ਨਹੀਂ ਤੁਹਾਡੇ ਅੱਗੇ ਆਇਆ ਮਦਦ ਕਰਨ ਵਾਸਤੇ?
ਭਾਜੀ ਸਾਡਾ Amritsar ਤੋਂ ਪਿੰਡ ਮਤਲਬ ਕਿ ਦਸ ਬਾਰਾਂ ਕਿਲੋਮੀਟਰ ਪਿੰਡ ਬਾਹਰ ਆ, ਮਾੜੇ ਬੰਦੇ ਦੀ ਭਾਜੀ ਕੋਈ ਨਹੀਂ ਉੱਥੇ ਮਦਦ ਕਰਦਾ। ਜੇ ਉੱਥੇ ਮਦਦ ਸਾਡੀ ਹੋ ਜਾਂਦੀ ਫਿਰ ਸਾਨੂੰ ਐਡੀ ਦੂਰ ਕੀ ਲੋੜ ਸੀ ਆਉਣ ਦੀ।
ਮਤਲਬ ਤੁਹਾਨੂੰ ਆਸ ਹੈ ਵੀ ਸਾਡੀ ਤੋਂ ਮਦਦ।
ਹਾਂਜੀ ਹਾਂਜੀ, ਆਸ ਆ ਜੀ ਪੂਰੀ। ਹਾਂਜੀ।
ਤਾਂ ਆਹ ਦੇਖ ਸਕਦੇ ਹੋ ਕਿ ਅ, ਇੰਨੀ ਦੂਰੋਂ ਅ, ਚੱਲ ਕੇ ਤਿੰਨੇ ਜਾਣੇ ਆਏ ਨੇ, ਤਾਂ ਇੱਕ ਆਸ ਲੈ ਕੇ ਆਏ ਨੇ ਕਿ ਸਿੱਧੂ ਮੂਸੇਵਾਲੇ ਦੇ ਜਿਹੜੇ ਮਾਤਾ ਪਿਤਾ ਨੇ ਉਹ ਸਾਡੀ ਮਦਦ ਕਰਨਗੇ। ਤਾਂ ਇਸ ਤੋਂ ਬਾਅਦ ਇਹ ਬਾਈ ਹੁਣੀ ਜਿਹੜੇ ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕਰਨਗੇ। ਸੋ ਦੇਖਣਾ ਇਹ ਹੋਵੇਗਾ ਕਿ ਇਹਨਾਂ ਦੀ ਮਦਦ ਇੱਥੇ ਹੁੰਦੀ ਹੈ ਜਾਂ ਫਿਰ ਨਹੀਂ ਹੁੰਦੀ।